ਆ ਵੀ ਲੈਣ ਤਾਂ ਆਪਾਂ ਇੰਡੀਆ ਤੋਂ ਦੁਬਈ ਵਾਲਾ।
ਪੱਥਰ ਵਾਲੀ ਅੱਗ। ਇੰਡੀਆ ਤੋਂ ਦੁਬਈ।
ਹਾਂ।
ਲਓ ਜੀ, ਆ ਵੀ ਰੜਾ ਚੱਲਾ ਦੁਬਈ।
ਇੰਡੀਆ ਤੋਂ ਦੁਬਈ ਵੀ
ਆ ਵੀ ਚੱਲਾ ਡਾ ਆ ਚਾਹੀ ਚਾਹੀਦਾ ਚਾਹੀਦਾ।
ਖੁਸ਼ ਵੇ।
ਸੇਵ ਜਰਨੀ ਠੀਕ ਆ।
ਆ ਹੈਪੀ ਬਰਥਡੇ ਵਾਲੇ ਮੁੰਡੇ। ਦੂਜਾ ਕਿੱਥੇ ਆ?
ਜਨਮ ਦਿਨ ਆਈ ਉਧਰ।
ਆ ਵੀ ਆ, ਇਹਦਾ ਇਹਦਾ ਐਡਵਾਂਸ ਚੱਲਣ ਡਿਆ ਥੋੜਾ, ਇਹਦਾ ਥੋੜਾ ਜਿਹਾ ਐਡਵਾਂਸ ਚੱਲਣ ਡਿਆ ਵਾ।
ਸੇਵ ਜਰਨੀ ਵੀ ਲੈ ਆਂਦਾ ਵਾ ਭੈਣ, ਫਲ ਫਰੂਟ ਹੀ ਬੜੇ ਲਾਏ ਸੇਵ ਜਰਨੀ।
ਉਹ ਕਮਜ਼ੋਰ ਆ ਨਾ ਬੰਦਾ, ਫਰੂਟ ਚਾਟ ਪਵਾਇਆ ਕੀਤਾ। ਉਹ ਉਹ ਭੁੱਲਰ ਵਾਲੇ ਗਾਂਡਿਆ।
ਉੱਪਰ ਆਂਦੇ ਫਰੂਟ ਵਾਲਾ ਖਾਣਾ ਹੈ।
ਆ ਆ ਗਿਆ ਜੇ ਬਰਥਡੇ ਵਾਲਾ ਮੁੰਡਾ, ਪਰੇ ਇਸ ਮੜਾ ਆ।
ਜਿੱਦਾਂ ਉਹਦੇ ਵਾਂਗੂ
ਹਾਂ,
ਜੱਗਾ ਦੇ ਆਇਆ ਨਹੀਂ, ਅਰਦਾਸ ਕਿੰਨੇ ਕਰਨੀ?
ਜਦੋਂ ਕੱਟੂ ਉਦੋਂ ਮੂੰਹ ਤੇ।
ਆਹੋ, ਉਹ ਕੇਕ ਨਹੀਂ, ਕੇਕ ਨਹੀਂ, ਕੇਕ ਨਹੀਂ ਮਾਰਨਾ।
ਕੇਕ ਨਹੀਂ ਮਾਰਨਾ। ਆ ਲਾ ਦਈਏ।
ਇੱਧਰ ਨੂੰ ਘੁਮਾਣਾ ਦਿਲ ਹੈ ਵਾ ਜੇਫ ਜਰਨੀ, ਹੈ ਵਾ ਜੇਫ
ਮਾਰਨਾ ਮੂਰਨਾ ਨਹੀਂ ਕੇਕ।
ਨਾਲ ਹੈਪੀ ਬਰਥਡੇ ਇਹਨੂੰ ਲਾ ਦੇਣਾ ਇਹਨੂੰ ਇਹਨੂੰ ਲਾ ਦੇ।
ਜਰਨੀ ਨਾਲ ਹੈਪੀ ਬਰਥਡੇ। ਦੋਵੇਂ, ਇੱਕ ਉਹਨੂੰ ਕੱਟਣ ਡਾ ਦੋ, ਇੱਕ ਉਹਨੂੰ ਕੱਟਣ ਡਾ ਦੋ।
ਓਏ ਆ ਓਏ, ਇਹੀ ਕੱਟਿਆ ਜੇ ਮੈਂ ਨੂੰ ਸਾਲਿਆ ਹੁਣ ਕੀ
ਚੱਲ ਇੱਧਰੋਂ, ਮੈਂ ਇੱਧਰੋਂ।
ਇੱਥੇ ਆਣ ਕੇ ਮੈਨੂੰ ਦੇ ਦੀ।
ਤੇ ਇਹ ਹੁਣ ਵੀ ਇਹੋ ਕੱਟਣਾ।
ਯਾਰ ਹੁਣ ਵੀ ਇਹੋ ਕੱਟਣਾ, ਰਾਤ ਕੱਟਦਾ, ਰਾਤ ਗਈ ਬਾਤ ਗਈ।
ਚੱਲ ਕਿੱਥੇ ਦੂਜਾ ਵੀ
ਓਏ ਮੋਮਬੱਤੀਆਂ ਲਾ। ਏਦਾਂ ਨਹੀਂ ਕੱਟਣਾ
ਰਹਿਣ ਦੇ
ਉਹ ਨਹੀਂ ਨਹੀਂ,
ਮੈਂ,
ਮੋਮਬੱਤੀਆਂ।
ਗੱਡੀ ਪੈਟਰੋਲ ਆ।
ਉਹ ਦੂਜੀ ਨਹੀਂ ਹੈਗੀ
ਏਦਾਂ ਨਹੀਂ ਕੱਟਣਾ ਮੈਂ।
ਉਹ ਸਾਲੇ ਮੋਮਬੱਤੀਆਂ ਨਹੀਂ ਆਂਦੀਆਂ।
ਆ ਲਿਆਂਦੀਆਂ।
ਆ ਪਈਆਂ ਮੋਮਬੱਤੀਆਂ ਪਰ
ਐਦਾਂ ਫੂਕ ਮਾਰ ਦੇ।
ਉਹ ਘਰ ਜਾ ਕੇ ਲਾ ਲੂ ਮੋਮਬੱਤੀਆਂ।
ਡੱਬੀ ਹੰਡੀ ਆ।
ਉਦਾਂ ਫੂਕ ਮਾਰੇ ਸੁੱਟ ਦਿਆ ਕਰਤਾ ਆ।
ਡੱਬੀ ਹੋਣੀ ਚਾਹੀਦੀ ਆ।
ਤੂੰ ਪਰਲੇ ਪਾਸੇ ਹੋ, ਤੇਰਾ ਪਰਲਾ ਹੀ।
ਉਹ ਤੇਰਾ
ਆ ਇੱਧਰ ਹੋ ਤੂੰ।
ਰੁਕ ਜੋ ਲੈ ਚੋਬਰੋ।
ਫੜ ਜਾ, ਫੋਟੋ ਖਿੱਚ ਲੈਣ ਦੇ। ਇੱਧਰ ਨੂੰ ਆ, ਫੋਟੋ ਖਿੱਚਾਂ।
ਫੋਟੋ ਖਿਚਾ ਪਹਿਲਾਂ।
ਵੀਡੀਓ ਬਣਾਉਣਾ ਵੀਡੀਓ।
ਵੀਡੀਓ ਬਣਦੀ ਨਾਲ ਹੀ।
ਬਾਂਡੀ ਆ।
ਹੂੰ।
ਚਲੋ ਚਲੋ
ਚਲੋ ਚਲੋ ਚਲੋ ਚਲੋ।
ਖਲੋਇਓ ਖਲੋਇਓ ਓਏ।
ਉਹ ਖਲੋਏ ਓਏ।
ਚੱਲ ਕਰ ਚੱਲ
ਤਾੜੀਆਂ ਤੇ ਮਾਰੋ।
ਚਲੋ।
Happy birthday to you, happy birthday to you.
ਆ ਗੱਲ ਨਹੀਂ ਵਧੀਆ।
ਸਾਲੇ ਬੱਬਰ ਸਾਹਿਬ
ਕਿੱਧਰ ਚੱਲੋ?
ਮਾਰਾ ਰੇ ਭਾਓ, ਮਾਰਾ ਰੇ।
Happy birthday.
ਨਹੀਂ ਅਮਰਾ ਤਾਂ ਬਾਤ। ਓਏ ਨਹੀਂ ਨਹੀਂ ਨਹੀਂ, ਓਏ ਨਹੀਂ ਨਹੀਂ, ਓਏ ਮੈਂ ਨਾ ਸੁੱਟੀ ਨਾ।
ਓ ਮੰਗਿਆ। ਓ
ਉਹ ਅਹੀਂ ਖਾਣਾ ਮੈਂ ਚੜਾਈ ਥੋੜੀ।
ਓ ਜਾ ਯਾਰ, ਬੱਬਰ ਸਾਹਿਬ ਜਾਣਾ ਸੀ ਤੇ
ਅੰਮ੍ਰਿਤਸਰ ਤੇ ਜੀ ਭੱਜ
ਕਰਦਾ ਇੱਕ ਮਿੰਟ।
Happy birthday.
ਆ ਗਿਆ, ਲੈ ਗਿਆ, ਆ ਗਿਆ ਜੀ।
ਉਹ ਪੱਕਿਆ ਆਣਾ ਸੁੱਟੀ ਸਾਲਿਆ।
ਇੱਧਰ ਵੇ ਕੀ ਬਣਿਆ ਈ ਓ।
ਤੁਹਾਡੀ ਭੈਣ ਨਾਲ ਕੀ ਬਣਾਤਾ ਜੀ।
ਮੋਗੀ ਹੋ।
ਓਏ ਅਸੀਂ ਟ੍ਰੇਨ ਲਾ ਲਈ ਨਾ ਰੂਫ ਟੌਪ ਤੇ।
ਦੇ ਉਹਦੇ। ਲੈ ਆ ਲੈ, ਆ ਲੈ।
ਇਹਨਾਂ ਨੇ ਤਾਂ ਬਹੁਤਾ ਕੰਮ ਆਊਟ ਕਰਤਾ ਤੇ। ਓਏ ਨਹੀਂ ਨਹੀਂ ਮਾਤਾ ਕੋਈ ਚਾਚੂ ਨੂੰ ਚੱਲ।
ਚਾਰ ਸੌ ਨੱਬੇ ਰੁਪਏ ਦੋ, ਪੰਜ ਸੌ ਦੇ।
ਹਾਂ, ਆ ਭਾਈ ਗਿਆ ਈ ਉਹ।
ਲੈ ਦੇ ਰਵਾ। ਵੱਜ ਨਹੀਂ ਗਿਆ, ਮੈਂ ਸਾਫ਼ ਹੋ ਗਿਆ ਵਾਂ।
ਉਹ ਪੱਗ ਵਾਲਾ ਹੀ ਨਾ ਸਾਫ ਹੋ ਗਿਆ। ਓਏ, ਕਿੱਦਾਂ ਦੀ ਆਵਾਜ਼ ਆ? ਓਏ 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 ਓਏ, ਸੋਤੂ ਨੂੰ ਹੋਇਆ, ਸੋਤੂ ਨੂੰ। ਤੂੰ ਨੀ ਬਣਾਇਆ ਅੱਜ? ਛੱਡਤਾ ਵਾ।
ਨਹੀਂ ਨਹੀਂ।
ਆਏ ਆਏ ਆਏ, ਕਿੱਦਾਂ ਦਾ ਹੋ ਗਿਆ ਈ ਉਹ? ਹੈ ਬਸ ਇਹ ਬਜਰਨੀ ਤੇਰੀ ਤੇ ਇੱਥੇ ਕੱਢਤੀ ਇਹਨਾਂ।
ਬਾਕੀ ਧੋ ਕੇ ਹੋਣਾ ਕੰਮ।
ਨਾ ਲੱਥ ਗਿਆ ਇਧਰ ਸਾਰਾ। ਚਲੋ ਜੀ, ਮਿਲਦੇ ਉੱਤੇ ਜਾ ਕੇ ਹੁਣ। ਐਨੂੰ ਵੇਖ।
ਉਹ ਡਰੈਲ ਮਰਾਉਣੀ ਯਾਰ ਹੁਣ।
ਸਵਾਦ ਆ, ਸਵਾਦ ਆ, ਗੁੱਡ ਹੈ, ਗੁੱਡ। ਉਹ ਉਹ ਮੁੰਡਾ ਮੁਲਾਜ਼ਮ ਹੀ ਆ। ਇਲਾਕੇ ਚ ਆ ਚੁੱਕੇ ਆ, ਵੇਖੋ ਅਸੀਂ ਕਿੱਥੇ ਆ ਗਏ ਆ। ਉਧਰ ਵੇ ਸਹੀ, ਸਾਰਾ ਜਗਦੀ ਬਾਜ਼ਾਰ ਉੱਚਾ ਹੀ।
ਓਏ ਉੱਥੇ ਬਣੀ
ਪਨੀਰ ਟਿੱਕਾ ਆ। ਮੈਂ ਨਹੀਂ ਬੋਲੀ ਜਾਂਦੇ, ਪਤਾ ਇਹਨਾਂ ਨੂੰ ਕਹੇ ਦਿਨ ਲੱਗਣਾ ਹਨਾ।
ਸਾਨ ਕਿਤੇ ਗਲਾਤਾ ਹੀ ਉਹ।
ਓਏ ਉਹ ਬੰਦੇ ਕੋ ਗਿਆ ਸਮਾਨ ਜਿਹਾ ਕਹਿੰਦਾ ਆ ਗਿਆ ਮੈਂ ਠੀਕ ਕੰਡਿਆਂ ਦਾ ਆ ਚੱਲਿਆ।
ਆਈ ਵੀਰ ਮੇਰੇ ਨਾਲ ਵਲੌਗਰ ਹੈ। ਭਾਵੇਂ ਉਹਨੂੰ ਬੁੱਢਾ ਜਿਹਾ ਫੇਰ ਨਾ ਉੱਤੇ ਆਉਣ ਦੇਵੇ। ਲਓ ਜੀ ਲਓ, ਹੁਣ ਖਾ ਪੀ ਕੇ ਮੁੰਡੇ ਚੱਲੇ ਘਰਾਂ ਨੂੰ। ਕਿੱਥੇ ਗਿਆ ਉਹ ਬਿੱਲ ਵਾਲਾ? ਇਹ ਆ
ਆ ਬਿੱਲ ਲੱਗਾ ਹੋਣ ਚੈੱਕ ਕਰੋ।
ਬਿੱਲ ਵਾਲਾ ਕਿਹੜਾ ਵਾ?
ਓਏ ਸਾਲਾ ਨਾ।
ਉਹ ਪਿੱਛੇ ਭੱਜ ਗਿਆ ਜੀ।
ਓਹੋ।
ਆ ਬੀੜੀਆਂ ਕਿਹੜਾ ਪੀਂਦੇ ਆ?
ਆ ਥੱਲੇ
ਓਏ ਆ ਨਾਲੇ ਲਿਆ।
ਆ ਲੈ ਭਾਜੀ।
ਆ ਵੇਖੋ ਭਾਈ, ਆਹ ਹੈ ਭਾਜੀ ਜਰਦੀ ਵਾਲਾ ਵੀਰ। ਏਦਾਂ ਖਲੋ, ਏਦਾਂ ਖਲੋ, ਬਾਂਹ ਪਰੇ ਕਰੀ ਬੱਟੀ ਮਾੜੀ ਜਿਹੀ ਬਾਂਹ। ਉਹ ਸਾਲਿਆ ਫੋਟੋ ਬੜੀ ਵਧੀਆ ਹੁੰਦੀ। ਚਲੋ ਆਜੋ, ਆਜੋ ਚੱਲੀਏ। ਹੋ ਗਿਆ ਵਲੌਗ ਤੇ ਆਉਂਦੀ ਆ। ਆ ਕੀ ਆ? ਆਜੋ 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 ਆਜੋ। ਓਏ ਉਹਨੂੰ ਕਿਹਾ ਬੈਕ ਕਰਾ ਲਈ। ਸਮਾਨ ਤੇ ਨੀ ਰਹਿ ਗਿਆ ਕੋਈ? ਗੰਡੇ ਰਹਿ ਗਏ। ਗੋਪੀ ਨੂੰ ਵਕਤ ਪਾਇਆ ਹੀ ਇਹਨੇ। ਚਲੋ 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 ਚਲੋ।
ਆਂਦਾ ਰਮਾਨ ਚ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਪਾਰਟੀ ਵਾਲਾ ਵਲੌਗ ਵੇਖ ਕੇ ਤੁਹਾਨੂੰ ਵਧੀਆ ਲੱਗਾ ਹੋਊਗਾ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਬੰਦੇ ਸਾਰੇ ਖਿੱਲਰ ਗਏ ਸੀ ਉੱਥੇ ਫੋਟੋ ਖਿੱਚ ਕੇ ਐਂਡ ਲਈ, ਤੇ ਬਾਕੀ ਅਸੀਂ ਤਿੰਨ ਜਣੇ ਰਹਿ ਗਏ ਗੱਡੀ 'ਚ। ਬਾਕੀ ਚਲੋ ਹੁਣ ਇਹ ਆ ਵੀ ਗਾਂਹ ਹੁਣ ਵਲੌਗ ਪਾਉਣ ਦੀ ਕੋਸ਼ਿਸ਼ ਕਰਨੀ ਆ, ਜੇ ਪੈ ਗਏ ਤੇ ਠੀਕ ਹੈ, ਨਹੀਂ ਤੇ ਨਾ ਸਹੀ। ਚਲੋ ਬਾਏ ਕਰਦੇ, ਬਸ ਕਰ।